ਪੰਜਾਬ ਦੇ ਵਿੱਚ ਹੀ ਅੱਜ ਬੱਦਲਵਾਈ ਲੱਗ ਰਹੀ ਹੈ ਔਰ ਕੁਝ ਹੱਦ ਤੱਕ ਜਿਹੜੇ ਛੜਾਕੇ ਵੀ ਪੈਣ ਦੀ ਸੰਭਾਵਨਾ ਹੈਗੀ ਹੈ ਕਿ ਜਿਹੜੇ ਉਹ ਸਾਰੇ ਪੰਜਾਬ ਦੇ ਵਿੱਚ ਹੀ ਆਲਮੋਸਟ ਹੋ ਸਕਦਾ ਵੀ ਜਿਹੜਾ ਉਹ ਕਲਾਊਡਸ ਦੇ ਨਾਲ ਕਵਰਡ ਹੈ। ਟੈਂਪਰੇਚਰਸ ਨੇ ਉਹ ਵੀ ਥੋੜੇ ਕੂਲ ਡਾਊਨ ਹੋ ਜਾਂਦੇ ਆ ਤੇ ਦਿਨ ਦਾ ਜਿਹੜਾ ਟੈਂਪਰੇਚਰ ਹੈ ਉਹ ਵੀ ਨਾਰਮਲ ਦੇ ਨੀਅਰ ਅਬਾਊਟ ਹੀ ਰਹਿੰਦਾ ਹੈ ਤੇ ਮਤਲਬ ਇਹ ਹੈ ਕਿ ਗਰਮੀ ਨਹੀਂ ਰਹਿੰਦੀ, ਨਾ ਹੀ ਆਪਾਂ ਨੂੰ ਜਿਹੜੀ ਹੈ ਚਿਪਚਿਪੀ ਜਿਹੜੀ ਹੁਮਸ ਵਾਲੀ ਗਰਮੀ ਹੈ ਇਸ ਤਰ੍ਹਾਂ ਦੀ ਰਹਿੰਦੀ ਹੈ। ਸੋ ਉਹਦੇ ਤੋਂ ਵੀ ਆਪਾਂ ਨੂੰ ਬਚਾਅ ਹੁੰਦਾ।
ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਪੂਰੀ ਜਾਣਕਾਰੀ ਦਵਾਂਗੇ। ਇਸ ਵਕਤ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਹਾਂ। ਮੌਸਮ ਵਿਭਾਗ ਦੇ ਮਾਹਿਰ ਡਾਕਟਰ ਕੇ ਕੇ ਗਿੱਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਡਮ, ਮੌਸਮ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਅ ਆ ਰਹੇ ਨੇ, ਕਿਸ ਤਰ੍ਹਾਂ ਦਾ ਮੌਸਮ ਰਹੇਗਾ ਆਉਣ ਵਾਲੇ ਦਿਨਾਂ 'ਚ?
ਦੇਖੋ, ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਮਾਨਸੂਨ ਸੀਜ਼ਨ ਚੱਲ ਰਿਹਾ ਹਲੇ ਤੇ ਕਿਉਂਕਿ ਮਾਨਸੂਨ ਦੀ ਵਾਪਸੀ ਨਹੀਂ ਹੋਈ ਹੈ ਤਾਂ ਇਸ ਵਾਰੀ ਮਾਨਸੂਨ ਨੇ ਮਤਲਬ ਆਪਣਾ ਸੈਕਿੰਡ ਫੇਜ਼ ਦੇ ਵਿੱਚ ਕਾਫੀ ਅੱਛਾ ਪਾਰਟ ਜਿਹੜਾ ਪਲੇ ਕੀਤਾ ਤੇ ਉਸ ਤੋਂ ਪਹਿਲਾਂ ਦੇਖਿਆ ਗਿਆ ਸੀ ਸੀ ਕਾਫੀ ਮਤਲਬ ਜਿਹੜੀ ਮਾਨਸੂਨ ਦੀ ਪ੍ਰੋਗਰੈਸ ਸੀ ਮਤਲਬ ਬੜੀ ਡਾਵਾਂਡੋਲ ਸੀਗੀ ਕਿ ਜਿਹੜੀ ਬਾਰਿਸ਼ ਹੈ ਉਹ ਵੀ ਨਾਰਮਲ ਨਾਲੋਂ ਘੱਟ ਹੋਈ ਸੀ। ਸੋ ਹੁਣ ਸਪਟੰਬਰ ਦੇ ਵਿੱਚ ਸਾਡੇ ਕੋਲ ਕਾਫੀ ਅੱਛੀ ਬਾਰਿਸ਼ ਹੈ, ਬਟ ਹਲੇ ਵੀ ਜੇ ਆਪਾਂ ਓਵਰਆਲ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਛੱਬੀ ਪਰਸੈਂਟ ਡੈਫਿਸਿਟ ਹਲੇ ਚੱਲ ਰਿਹਾ ਹੈ। ਤੇ ਜਿਸ ਤਰ੍ਹਾਂ ਕਿ ਹੁਣ ਅੱਜ ਸਿਸਟਮ ਬਣਿਆ ਹੋਇਆ ਹੈਗਾ ਇਹ, ਜਿਵੇਂ ਕਿ ਟੈਂਪਰੇਚਰਸ ਦੀ ਆਪਾਂ ਗੱਲ ਕਰਦੇ ਹਾਂ ਤਾਂ ਜਿਹੜਾ ਦਿਨ ਦਾ ਤਾਪਮਾਨ ਆ ਉਹ ਕਾਫੀ ਹੱਦ ਤੱਕ ਨਾਰਮਲ ਹੀ ਚੱਲ ਰਿਹਾ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਤੇਤੀ ਚੌਂਤੀ ਦੇ ਨੀਅਰ ਅਬਾਊਟ ਹੈਗਾ ਤੇ ਜਿਹੜਾ ਰਾਤ ਦਾ ਟੈਂਪਰੇਚਰ ਹੈਗਾ ਥੋੜਾ ਜਿਹਾ ਔਨ the higher side ਹੈਗਾ ਕਿ ਚਾਰ ਡਿਗਰੀਜ਼ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ, ਜਿਸ ਤਰ੍ਹਾਂ ਕਿ ਬਾਈ ਤੇਈ ਹੋਣਾ ਚਾਹੀਦਾ, ਛੱਬੀ ਸਤਾਈ ਦੇ ਨੇੜੇ ਚੱਲ ਰਿਹਾ। ਸੋ ਇਸੇ ਕਰਕੇ ਇਹ ਇੱਕ ਜਿਹੜਾ ਮਤਲਬ ਪ੍ਰੈਸ਼ਰ ਜਿਹੜਾ ਡਿਵੈਲਪ ਹੋਇਆ ਸੀਗਾ, ਜਿਹਦੇ ਨਾਲ ਕਿ ਆਪਾਂ ਦੇਖ ਸਕਦੇ ਹਾਂ ਕਿ ਸਾਰੇ ਪੰਜਾਬ ਦੇ ਵਿੱਚ ਹੀ ਅੱਜ ਬੱਦਲਵਾਈ ਲੱਗ ਰਹੀ ਹੈ ਔਰ ਕੁਝ ਹੱਦ ਤੱਕ ਜਿਹੜੇ ਛੜਾਕੇ ਵੀ ਪੈਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਜਿਸ ਤਰ੍ਹਾਂ ਇਹ ਸਿਸਟਮ ਹੈਗਾ ਇਹ ਮੌਨਸੂਨ ਦਾ ਇੱਕ ਪਾਰਟ ਹੈ ਤੇ ਇਹਦੇ ਨਾਲ ਬਹੁਤ ਜ਼ਿਆਦਾ ਬਾਰਿਸ਼ ਹੋਣ ਦੀ ਸੰਭਾਵਨਾ ਨਹੀਂ ਹੈ ਕਿ ਕਿਉਂਕਿ ਮੌਨਸੂਨ ਆਪਣੇ ਆਖਰੀ ਫੇਜ਼ ਤੇ ਹੈ, ਹੈ ਨਾ, ਆਖਰੀ ਪੜਾਅ ਤੇ ਹੋਣ ਕਰਕੇ ਇੰਨੀ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਨਹੀਂ ਹੈ, ਬਟ ਫਿਰ ਵੀ ਹਲਕੇ ਛੜਾਕੇ ਜਿਹੜੇ ਉਹ ਸਾਰੇ ਪੰਜਾਬ ਦੇ ਵਿੱਚ ਹੀ ਆਲਮੋਸਟ ਹੋ ਸਕਦੇ ਵੀ ਜਿਹੜਾ ਉਹ ਕਲਾਊਡਸ ਦੇ ਨਾਲ ਕਵਰਡ ਹੈ। ਸੋ ਬਟ ਇਹ ਜਿਹੜਾ ਸਿਸਟਮ ਹੈ ਇਹ ਜ਼ਿਆਦਾ ਪ੍ਰੋਲੋਂਗ ਨਹੀਂ ਕਰੇਗਾ, ਜਿਸ ਤਰ੍ਹਾਂ ਕੱਲ੍ਹ ਤੱਕ ਥੋੜਾ ਜਿਹਾ ਇਹਦਾ ਇਫੈਕਟ ਰਹੇਗਾ, ਉਸ ਤੋਂ ਬਾਅਦ ਕਾਫੀ ਹੱਦ ਤੱਕ ਜਿਹੜਾ ਮੌਸਮ ਹੈ ਉਹ ਸਾਫ਼ ਹੋ ਜਾਏਗਾ।
ਬਾਰਿਸ਼ ਅੱਗੇ ਕੁਝ ਹੈਗੀ ਜ਼ਿਆਦਾ ਕਿੰਨੀ ਹੈਗੀ, ਕਿੰਨੀ ਕੁ ਬਾਰਿਸ਼ ਪੈ ਸਕਦੀ ਹੋਰ?
ਦੇਖੋ, ਹਲੇ ਜਿਸ ਤਰ੍ਹਾਂ ਮੈਂ ਗੱਲ ਕਰ ਰਹੀ ਹਾਂ, ਜੇ ਆਪਾਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਪਚਾਨਵੇਂ ਐਮ ਐਮ ਤੱਕ ਜਿਹੜੀ ਬਾਰਿਸ਼ ਹੋ ਚੁੱਕੀ ਹੈ ਸਪਟੰਬਰ ਦੀ ਔਰ ਇੱਕ ਸੌ ਛੇ ਮਿਲੀਮੀਟਰ ਜਿਹੜੀ ਬਾਰਿਸ਼ ਹੈਗੀ ਉਹ ਨਾਰਮਲੀ ਹੁੰਦੀ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਦਸ ਮਿਲੀਮੀਟਰ ਜਿਹੜੀ ਬਾਰਿਸ਼ ਉਹ ਹਲੇ ਮਤਲਬ ਨਾਰਮਲ ਤੋਂ ਘੱਟ ਹੈ। ਸੋ ਜਿਸ ਤਰ੍ਹਾਂ ਕਿ ਹਲੇ ਮੌਨਸੂਨ ਦਾ ਚੱਲ ਰਿਹਾ ਹੈਗਾ ਪ੍ਰੋਗਰੈਸ, ਕਿਉਂਕਿ ਹਲੇ ਮੌਨਸੂਨ ਮਤਲਬ ਆਪਾਂ ਕਹਿ ਸਕਦੇ ਹਾਂ ਵਿਡਰਾਅ ਨਹੀਂ ਹੋਈ ਹੈ, ਤਾਂ ਉਮੀਦ ਕਰਦੇ ਹੈਗੇ ਕਿ ਇੰਨਾ ਕੁ ਜਿਹੜਾ ਡੈਫਿਸਿਟ ਹੈ ਉਹ ਤਾਂ ਕਵਰ ਅਪ ਹੋ ਜਾਏਗਾ। ਬਟ ਇਹ ਜਿੱਦਾਂ ਜਿਹੜਾ ਹੁਣ ਸਿਸਟਮ ਬਣਿਆ ਹੋਇਆ ਇਹ ਜ਼ਿਆਦਾ ਹਲੇ ਪ੍ਰੋਲੋਂਗ ਹੋਣ ਦੀ ਸੰਭਾਵਨਾ ਨਹੀਂ ਹੈਗੀ, ਜਿਸ ਤਰ੍ਹਾਂ ਕਿ ਵੀਹ ਤੱਕ ਥੋੜਾ ਚਾਂਸਸ ਨੇ ਕਿ ਕਲਾਊਡੀਨੈਸ ਵਿਦ ਲਾਈਟ ਸ਼ਾਵਰਸ ਹੋ ਸਕਦੇ ਆ, ਪਰ ਉਸ ਤੋਂ ਬਾਅਦ ਤਿੰਨ ਚਾਰ ਦਿਨ ਸਾਨੂੰ ਮਤਲਬ ਫਿਰ ਲੱਗ ਰਿਹਾ ਕਿ ਮੌਸਮ ਜਿਹੜਾ ਉਹ ਸਾਫ਼ ਹੋ ਜਾਏਗਾ।
ਅ, ਮੌਸਮ ਹੁਣ ਅ, ਸ- ਬਦਲ ਰਿਹਾ ਵਾ, ਗਰਮੀਆਂ ਜਾਣ ਵਾਲੀਆਂ ਨੇ, ਸਰਦੀਆਂ ਜਿਵੇਂ ਆਉਣ ਵਾਲੀਆਂ ਨੇ, ਇਹ ਕਦੋਂ ਤੱਕ ਅ, ਇਹਦੇ 'ਚ ਬਦਲਾਵ ਨਜ਼ਰ ਆ ਜਾਣਗੇ? ਅ, ਸਰਦੀ ਜਿਹੜੀ ਸ਼ੁਰੂ ਹੋ ਜਾਏਗੀ, ਕਿਹੜੇ ਅ, ਮਹੀਨੇ ਜਾਂ ਕਿਹੜੀ ਤਰੀਕ ਤੱਕ ਇਹ ਮ- ਬਦ- ਬਦਲ ਆ ਸਕਦੇ ਨੇ?
ਦੇਖੋ, ਇੰਨਾ ਕੋਈ ਫਿਕਸ ਤਾਂ ਸਾਡੇ ਕੋਲ ਨਹੀਂ ਇਨਫੋਰਮੇਸ਼ਨ ਹੁੰਦੀ, ਬਟ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਅੱਸੂ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ ਨਾ, ਸਾਉਣ ਭਾਦੋਂ ਦੇ ਵਿੱਚ ਹੀ ਜ਼ਿਆਦਾ ਬਾਰਿਸ਼ ਹੁੰਦੀ ਹੈ, ਜਿਵੇਂ ਛਰਾਟੇ ਪੈ ਗਏ ਜਾਂ ਲਗਾਤਾਰ ਕੁਛ ਇਸ ਤਰ੍ਹਾਂ ਬਾਰਿਸ਼ ਹੋ ਗਈ। ਸੋ ਹੁਣ ਜਿਹੜਾ ਅੱਸੂ ਦਾ ਮਹੀਨਾ ਹੈ, ਇਹਦੇ ਵਿੱਚ ਟ੍ਰਾਂਜੀਸ਼ਨ ਫੇਜ਼ ਜਿਹਾ ਸ਼ੁਰੂ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਅਕਤੂਬਰ ਦੇ ਵਿੱਚ, ਸੈਪਟੰਬਰ ਦੇ ਵਿੱਚ ਮੋਸਟਲੀ ਜਿਹੜੀ ਮੌਨਸੂਨ ਵਿਡਰਾ ਹੋ ਜਾਂਦੀ ਹੈ, ਕਈ ਵਾਰੀ ਫਸਟ ਵੀਕ ਆਫ ਅਕਤੂਬਰ ਵੀ ਹੋ ਜਾਂਦੀ ਹੈ, ਪਰ ਜਦੋਂ ਹੀ ਮੌਨਸੂਨ ਵਿਡਰਾ ਹੁੰਦੀ ਹੈ, ਉਸ ਤੋਂ ਬਾਅਦ ਕਾਫੀ ਜਿਹੜਾ ਮਤਲਬ ਮੌਸਮ ਦੇ ਵਿੱਚ ਚੇਂਜ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਨਾਈਟ ਟੈਂਪਰੇਚਰਸ ਨੇ, ਉਹ ਵੀ ਥੋੜ੍ਹੇ ਕੂਲ ਡਾਊਨ ਹੋ ਜਾਂਦੇ ਹੈ ਤੇ ਦਿਨ ਦਾ ਜਿਹੜਾ ਟੈਂਪਰੇਚਰ ਹੈ, ਉਹ ਵੀ ਨਾਰਮਲ ਦੇ ਨੀਅਰ ਅਬਾਊਟ ਹੀ ਰਹਿੰਦਾ ਹੈ। ਤੇ ਮਤਲਬ ਇਹ ਹੈ ਕਿ ਗਰਮੀ ਨਹੀਂ ਰਹਿੰਦੀ, ਨਾ ਹੀ ਆਪਾਂ ਨੂੰ ਜਿਹੜੀ ਹੈ ਚਿਪਚਿਪੀ ਜਿਹੜੀ ਹੁਮਸ ਵਾਲੀ ਗਰਮੀ ਹੈ, ਇਸ ਤਰ੍ਹਾਂ ਦੀ ਰਹਿੰਦੀ ਹੈ। ਸੋ ਉਹਦੇ ਤੋਂ ਵੀ ਆਪਾਂ ਨੂੰ ਬਚਾਅ ਹੁੰਦਾ। ਸੋ ਜਿਸ ਤਰ੍ਹਾਂ ਕਿ ਅੱਠ ਦਸ ਦਿਨਾਂ ਤੱਕ ਉਮੀਦ ਹੈਗੀ ਹੈ ਕਿ ਅਕਤੂਬਰ ਦੇ ਫਸਟ ਵੀਕ ਤੱਕ ਸਾਨੂੰ ਕਾਫੀ ਹੱਦ ਤੱਕ ਜਿਹੜਾ ਮੌਸਮ ਉਹ ਖੁੱਲ੍ਹ ਜਾਏਗਾ।
ਇਹ ਸਨ ਮੌਸਮ ਵਿਭਾਗ ਦੇ ਮਾਹਿਰ, ਜਿਨ੍ਹਾਂ ਵੱਲੋਂ ਜਾਣਕਾਰੀ ਜਿਹੜੀ ਆ ਦਿੱਤੀ ਗਈ ਹੈ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.